ਮੇਰੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕ, ਜੋ ਸ਼ਲੋਕ ਮਹੱਲਾ ਨੌਵਾਂ ਦੇ ਸਿਰਲੇਖ ਹੇਠ ਦਰਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 1426 ਤੋਂ ਸੁਭਾਏਮਾਨ ਹੁੰਦੇ ਨੇ। ਪਿਛਲੇ ਦੀਵਾਨਾਂ ਵਿੱਚ ਆਪ ਜੀ ਦੇ ਨਾਲ ਗੁਰੂ ਪਿਆਰਿਓ 15 ਸ਼ਲੋਕਾਂ ਦੀ ਲੜੀਵਾਰ ਵਿਚਾਰ ਹੋ ਚੁੱਕੀ ਹੈ। ਅੱਜ ਜਿਹੜੀ ਆਪਾਂ ਸ਼ਲੋਕ ਦੀ ਵਿਚਾਰ ਕਰਨੀ ਹੈ, ਸ਼ਲੋਕ ਨੰਬਰ ਹੈ 16। ਇਸ ਸ਼ਲੋਕ ਵਿੱਚ ਗੁਰੂ ਤੇਗ ਬਹਾਦਰ ਪਿਤਾ ਜੀ ਕੀ ਸਮਝਾਉਣਾ ਕਰਦੇ ਨੇ, ਕੀ ਉਪਦੇਸ਼ ਕਰਦੇ ਨੇ, ਆਓ ਕੱਲੀ ਕੱਲੀ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਨ ਦੇ ਯਤਨ ਕਰੀਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਰਮਾ ਰਹੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇੱਥੇ ਗਿਆਨੀ ਦੀ ਪਰਿਭਾਸ਼ਾ ਦਿੰਦੇ ਨੇ। ਗਿਆਨੀ ਕਿਹਨੂੰ ਆਖਿਆ ਜਾਂਦਾ? ਜਿਹੜਾ ਗਿਆਨਵਾਨ ਹੋਵੇ, ਜਿਹਨੂੰ ਆਪਣੇ ਆਤਮਿਕ ਜੀਵਨ ਦੀ ਸੂਝ ਹੋਵੇ। ਸਾਡੇ ਵਰਗੇ ਗਿਆਨੀ ਨਹੀਂ ਵੀ ਚਾਰ ਕਿਤਾਬਾਂ ਪੜ੍ਹ ਕੇ, ਚਾਰ ਗ੍ਰੰਥ ਪੜ੍ਹ ਕੇ ਕਹਿਣ ਮੈਂ ਗਿਆਨੀ ਬਣ ਗਿਆ। ਨਹੀਂ, ਗਿਆਨ ਲੈਣ ਵਾਲਾ ਮਨੁੱਖ ਤੇ ਉਸ ਗਿਆਨ ਨੂੰ ਹੰਢਾਉਣ ਵਾਲਾ ਮਨੁੱਖ, ਜਿਹਨੂੰ ਆਪਣੇ ਜੀਵਨ ਦੇ ਵਿੱਚ ਆਤਮਿਕ ਜੀਵਨ ਦੀ ਸੂਝ ਆ ਜਾਵੇ, ਸਮਝ ਲੱਗ ਜਾਵੇ, ਸਤਿਗੁਰਾਂ ਨੇ ਉਹਨੂੰ ਗਿਆਨੀ ਆਖਿਆ। ਨਹੀਂ ਤਾਂ ਗੁਰੂ ਪਿਆਰੇ ਬਹੁਤ ਸਾਰੇ ਗਿਆਨੀ ਨੇ ਮੇਰੇ ਵਰਗੇ ਦਾਅਵਾ ਕਰਨ ਵਾਲੇ, ਜੀ ਅਸੀਂ ਇੰਨੀ ਬਾਣੀ ਪੜ੍ਹਦੇ ਹਾਂ, ਇੰਨਾ ਪਾਠ ਕਰਦੇ ਹਾਂ, ਇੰਨਾ ਨਿਤਨੇਮ ਹੈ ਸਾਡਾ, ਇੰਨੇ ਅਸੀਂ ਅਰਥ ਕਰ ਦਿੰਦੇ ਹਾਂ ਜੀ, ਉਹ ਵੀ ਗਿਆਨੀ ਨੇ। ਪਰ ਸਤਿਗੁਰਾਂ ਨੇ ਗਿਆਨੀ ਕਿਹਨੂੰ ਆਖਿਆ? ਗਿਆਨੀ ਉਹ ਹੈ ਜਿਹੜਾ ਆਪਣੇ ਆਪ ਨੂੰ ਰੋਜ਼ ਪੜਤਾਲਦਾ, ਆਪਣੇ ਆਪ ਨੂੰ ਰੋਜ਼ ਵਧੀਆ ਸੋਹਣਾ ਬਣਾਉਂਦਾ ਹੈ, ਸਰੀਰਕ ਤੌਰ 'ਤੇ ਵੀ ਤੇ ਮਾਨਸਿਕ ਤੌਰ 'ਤੇ ਵੀ, ਦਿਲੋਂ ਵੀ ਅੰਦਰੋਂ ਵੀ। ਬੰਦਾ ਖੋਜ ਦਿਲ ਹਰ ਰੋਜ਼, ਜਿਹੜਾ ਰੋਜ਼ ਆਪਣੇ ਆਪ ਨੂੰ ਖੋਜਦਾ ਪੜਤਾਲਦਾ, ਜਿਹੜਾ ਆਤਮਿਕ ਜੀਵਨ ਦੀ ਸੂਝ ਰੱਖਦਾ, ਜਿਹਨੂੰ ਪਤਾ ਵੀ ਮੈਂ ਇਸ ਸੰਸਾਰ 'ਤੇ ਕਿਉਂ ਆਇਆ, ਕੀ ਕਰਨ ਆਇਆ, ਮੇਰਾ ਮਕਸਦ ਕੀ ਹੈ, ਮੈਂ ਕੀ ਖੱਟ ਕੇ ਜਾਣਾ। ਤੇ ਗੁਰੂ ਪਿਆਰਿਓ ਦੇ ਜੀਵਨ ਦੇ ਵਿੱਚ ਚੰਗੇ ਕਰਮ ਹੁੰਦੇ ਨੇ ਤੇ ਉਹ ਚੰਗੇ ਕਰਮਾਂ ਦੇ ਅਨੁਸਾਰ ਆਪਣਾ ਜੀਵਨ ਜਿਉਂਦਾ ਹੈ, ਉਹਨੂੰ ਗਿਆਨੀ ਆਖਿਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਸਮਝਾਉਣਾ ਕਰਦੇ ਨੇ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ? ਸਤਿਗੁਰ ਕਹਿੰਦੇ, ਕਹੋ ਨਾਨਕ, ਹੇ ਨਾਨਕ ਆਖ, ਸੁਨ ਰੇ ਮਨਾ, ਮਨ ਨੂੰ ਕਹਿੰਦੇ ਨੇ, ਹੇ ਮਨਾ ਸੁਣ, ਕੋਈ ਆਮ ਨਹੀਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਣਾ ਕਰਦੇ ਨੇ, ਗਿਆਨੀ ਤਾਹਿ ਬਖਾਨ। ਗਿਆਨੀ ਉਹਨੂੰ ਆਖਿਆ ਜਾਂਦਾ। ਗਿਆਨੀ ਦੀ ਵਿਆਖਿਆ ਇਹ ਹੈ, ਜਿਹੜਾ ਭੈ ਕਾਹੂ ਕੋ ਦੇਤ ਨਹਿ, ਨਹਿ ਪਹਿ ਮਾਨਤ ਆਨ। ਭੈ ਦਾ ਮਤਲਬ ਹੁੰਦਾ ਡਰ। ਜਿਹੜਾ ਮਨੁੱਖ ਕਿਸੇ ਨੂੰ ਡਰਾਉਂਦਾ ਨਹੀਂ, ਭੈ ਕਾਹੂ ਕੋ ਦੇਤ ਨਹਿ, ਜਿਹੜਾ ਕਿਸੇ ਨੂੰ ਡਰਾਉਂਦਾ ਨਹੀਂ, ਨਹਿ ਭੈ ਮਾਨਤ ਆਨ, ਤੇ ਜਿਹੜਾ ਮਨੁੱਖ ਕਿਸੇ ਤੋਂ ਡਰਦਾ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨੂੰ ਗਿਆਨੀ ਆਖਿਆ। ਆਖੋ ਸਤਨਾਮ। ਨਾ ਡਰਦਾ ਹੋਵੇ ਤੇ ਨਾ ਡਰਾਉਂਦਾ ਹੋਵੇ। ਤੇ ਗੁਰੂ ਪਿਆਰਿਓ, ਦੇਖੋ ਸਤਿਗੁਰਾਂ ਨੇ ਕਿੰਨਾ ਸੋਹਣਾ ਉਪਦੇਸ਼ ਦਿੱਤਾ। ਅਸੀਂ ਕਹਿੰਦੇ ਹਾਂ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਸ਼ਲੋਕ ਸੁਣਦੇ ਹਾਂ ਭਾਈ, ਇਹ ਤਾਂ ਭੋਗ ਦੇ ਸ਼ਲੋਕ ਨੇ। ਸ਼ਲੋਕ ਪੜ੍ਹਿਆਂ ਤੇ ਪਤਾ ਲੱਗਦਾ ਵੀ ਇਹ ਕ੍ਰਾਂਤੀਕਾਰੀ ਰਹਿਬਰ ਵੱਲੋਂ ਕ੍ਰਾਂਤੀਕਾਰੀ ਸਤਿਗੁਰ ਦੇ ਕ੍ਰਾਂਤੀਕਾਰੀ ਸ਼ਲੋਕ ਨੇ। ਜਿਹੜਾ ਇੱਕ ਵਾਰ ਪੜ੍ਹ ਲੈਂਦਾ ਨਾ, ਫਿਰ ਪਤਾ ਲੱਗ ਜਾਂਦਾ ਉਹਨੂੰ। ਭੈ ਕਾਹੂ ਕੋ ਦੇਤ ਨਹਿ, ਨਹਿ ਪਹਿ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਵੀ ਨਾ ਕਿਸੇ ਤੋਂ ਡਰਨਾ ਤੇ ਨਾ ਕਿਸੇ ਨੂੰ ਡਰਾਉਣਾ, ਇਹ ਸਾਡੇ ਜੀਵਨ ਦਾ ਮਨੋਰਥ ਹੋਣਾ ਚਾਹੀਦਾ ਹੈ। ਤੇ ਗੁਰੂ ਪਿਆਰਿਓ, ਸੂਰਜ ਜਿੰਨੇ ਗਰਮ ਵੀ ਨਾ ਹੋ ਜਾਈਏ, ਜੀਵਨ ਦੇ ਵਿੱਚ ਸੂਰਜ ਜਿੰਨੇ ਗਰਮ ਨਾ ਹੋ ਜਾਈਏ ਕਿ ਕੋਈ ਪਹੁੰਚ ਹੀ ਨਾ ਸਕੇ, ਤੇ ਚੰਦਰਮਾ ਜਿੰਨੇ ਠੰਡੇ ਨਾ ਹੋ ਜਾਈਏ, ਨਹੀਂ ਤਾਂ ਮਿੱਟੀ ਵੀ ਪੱਟ ਕੇ ਲੈ ਜਾਂਦੇ ਨੇ। ਆਖੋ ਸਤਨਾਮ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੀਵਨ ਦੇ ਵਿੱਚ ਕਿਉਂ ਡਰਾਉਣਾ ਕਿਸੇ ਨੂੰ? ਵੇਖੋ, ਅੱਜ ਦਾ ਸਮਾਂ ਨਾ ਜਿਹੜਾ ਡਰਾਉਣ ਵਾਲਾ, ਜਿਹੜੇ ਬੰਦੇ ਕੋਲ ਪਾਵਰ ਆ ਜਾਂਦੀ ਹੈ, ਤਾਕਤ ਆ ਜਾਂਦੀ ਹੈ, ਉਹ ਤਾਕਤ ਦੇ ਨਸ਼ੇ ਵਿੱਚ ਆ ਕੇ ਨਾ ਦੂਜਿਆਂ ਨੂੰ ਡਰਾਉਂਦਾ ਉਹ ਆਪਣਾ ਰੋਹਬ ਪਾਉਣ ਦੇ ਲਈ ਵੀ ਸਾਰੇ ਮੇਰੇ ਤੋਂ ਡਰ ਕੇ ਰਹਿਣ। ਤੇ ਗੁਰੂ ਪਿਆਰਿਓ, ਉਹ ਕਿਸੇ ਵੀ ਪੋਸਟ ਤੇ ਹੋਵੇ, ਉਹਦੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਕਿ ਸਾਰੇ ਮੇਰੇ ਤੋਂ ਡਰ ਕੇ ਰਹਿਣ, ਮੇਰਾ ਦਬਦਬਾ ਰਵੇ। ਤੇ ਗੁਰੂ ਪਿਆਰਿਓ, ਕਈ ਐਸੇ ਲੋਕ ਵੀ ਨੇ ਜਿਹੜੇ ਫਿਰ ਡਰਦੇ ਵੀ ਨੇ, ਸੱਚੇ ਹੁੰਦੇ ਹੋਏ ਡਰ ਰਹੇ ਨੇ। ਅੱਜ ਦਾ ਸਮਾਂ ਹੀ ਹੈ ਨਾ, ਝੂਠਾ ਬੰਦਾ ਘੱਟ ਡਰਦਾ, ਸੱਚਾ ਬੰਦਾ ਵੱਧ ਡਰਦਾ। ਕਿਉਂ ਡਰਦਾ ਉਹ? ਉਹਨੂੰ ਪਤਾ ਕਿ ਭਾਈ ਇਹ ਜਿਹੜਾ ਜੱਗ ਹੈ, ਸੰਸਾਰ ਹੈ ਝੂਠਿਆਂ ਦਾ, ਇੱਥੇ ਸੱਚਿਆਂ ਨੂੰ ਨਹੀਂ ਕੋਈ ਪੁੱਛਦਾ, ਝੂਠਿਆਂ ਦੀ ਗੱਲ ਚੱਲਦੀ ਹੈ। ਸਮਾਂ ਬੜਾ ਖਤਰਨਾਕ ਹੈ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇਹ ਜਿਹੜਾ ਡਰਾਉਣਾ ਹੈ ਨਾ ਕਿਸੇ ਨੂੰ, ਕਿਸੇ ਤੇ ਰੋਹਬ ਮਾਰਨਾ ਹੈ, ਕਿਸੇ ਨੂੰ ਡਰਾਉਣਾ ਹੈ, ਇਹ ਵੀ ਬੜਾ ਖਤਰਨਾਕ ਹੈ। ਹੇ ਗੁਰਸਿੱਖਾ, ਤੈਨੂੰ ਇਹ ਨਹੀਂ ਚਾਹੀਦਾ ਕਿਸੇ ਨੂੰ ਡਰਾ ਕੇ ਰੱਖੇ। ਜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਕੋਈ ਤਾਕਤ ਦਿੱਤੀ ਹੈ, ਮਿਹਰ ਕੀਤੀ ਹੈ, ਕਿਰਪਾ ਕੀਤੀ ਹੈ, ਕਿਸੇ ਪੋਸਟ ਤੇ ਪਹੁੰਚਿਆ, ਭਲਾ ਕਰ ਕਿਸੇ ਦਾ, ਤੈਨੂੰ ਦੁਆਵਾਂ ਮਿਲਣਗੀਆਂ। ਜੇ ਡਰਾਏਗਾ, ਭਾਵੇਂ ਕਿ ਦੂਜੇ ਮਨੁੱਖ ਅੰਦਰੋਂ ਅੰਦਰ ਹੀ ਡਰ ਜਾਣ, ਪਰ ਅੰਦਰੋਂ ਬਦ ਅਸੀਸਾਂ ਨਿਕਲਦੀਆਂ ਨੇ। ਯਾਦ ਰੱਖਿਓ, ਜਿਹੜੀਆਂ ਬਦ ਅਸੀਸਾਂ ਹੁੰਦੀਆਂ ਨੇ ਨਾ, ਇਹ ਨਸਲਾਂ ਤਬਾਹ ਕਰ ਦਿੰਦੀਆਂ ਨੇ। ਤਾਂ ਹੀ ਕਹਿੰਦੇ ਆ ਨਾ ਵੀ ਭਾਈ ਕਿਸੇ ਦੀ ਬਦ ਅਸੀਸ ਨਹੀਂ ਲੈਣੀ ਚਾਹੀਦੀ, ਪਤਾ ਨਹੀਂ ਕਿਹਦੀ ਰਸਨਾ 'ਤੇ ਰੱਬ ਆ ਕੇ ਬੋਲ ਜਾਵੇ। ਜਦੋਂ ਬਦ ਅਸੀਸ ਲੱਗਦੀ ਹੈ ਨਾ, ਤੱਪੜ ਰੁਲ ਜਾਂਦੇ ਨੇ ਘਰਾਂ ਦੇ। ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਡਰ ਦੋ ਤਰੀਕੇ ਦਾ ਹੁੰਦਾ। ਇੱਕ ਡਰ ਹੈ ਜਿਹੜਾ ਡਰ ਜੀਵਨ ਦੇ ਵਿੱਚ ਚਾਹੀਦਾ। ਉਹ ਡਰ ਕਿਹੜਾ? ਵੀ ਅਸੀਂ ਕੋਈ ਗਲਤ ਕੰਮ ਕਰ ਨਾ ਬੈਠੀਏ, ਸਾਡੇ ਹੱਥਾਂ ਤੋਂ, ਸਾਡੇ ਪੈਰਾਂ ਤੋਂ, ਸਾਡੇ ਜੀਵਨ ਵਿੱਚ ਕਿਸੇ ਦਾ ਮਾੜਾ ਨਾ ਹੋ ਜਾਵੇ, ਇਹ ਵੀ ਡਰਨਾ ਚਾਹੀਦਾ। ਇੱਕ ਡਰ ਉਹ ਹੈ ਵਹਿਮਾਂ ਭਰਮਾਂ ਪਖੰਡਾਂ ਦਾ। ਸਤਿਗੁਰ ਕਹਿੰਦੇ ਇਹ ਡਰ ਤੋਂ ਨਾ ਡਰ। ਡਰ ਰੇ ਕਿੱਥੋਂ ਡਰਨਾ? ਪਾਪ ਤੇ ਡਰ। ਜੇ ਡਰਨਾ ਤਾਂ ਪਾਪ ਕਰਨ ਤੋਂ ਡਰ, ਨਹੀਂ ਡਰਨਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਕਰ। ਜਿਹੜਾ ਰੱਬ ਦਾ ਨਾਮ ਜਪਦਾ, ਉਹ ਫਿਰ ਥੋੜ੍ਹੀ ਕਿਸੇ ਤੋਂ ਡਰਦਾ ਨਾ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਹਿ ਰਹੀ ਹੈ, ਭਾਈ ਜੇ ਡਰਨਾ ਨਹੀਂ ਨਾ ਕਿਸੇ ਤੋਂ, ਤਾਂ ਡਰਾਉਣਾ ਵੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਚੂੰ ਕਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਗੁਰੂ ਪਾਤਸ਼ਾਹ ਨੇ ਆਖਿਆ, ਜੇ ਕੋਈ ਤੁਹਾਨੂੰ ਪਰੇਸ਼ਾਨ ਕਰੇ, ਤੰਗ ਕਰੇ, ਤਾਂ ਗੁਰੂ ਪਿਤਾ ਜੀ ਕਹਿੰਦੇ ਇੱਕ ਵਾਰ ਬਖਸ਼ ਦੇਣਾ ਚਾਹੀਦਾ। ਜੇ ਫੇਰ ਵੀ ਨਾ ਹਟੇ, ਮਹਾਰਾਜ ਕਹਿੰਦੇ ਫੇਰ ਅਣਗੌਲਾ ਕਰ ਦਿਓ। ਜੇ ਕਿਤੇ ਤੀਜੀ ਵਾਰ ਹੋ ਜਾਵੇ, ਸਿਰ ਤੋਂ ਪਾਣੀ ਲੰਘ ਜਾਵੇ, ਫਿਰ ਤਾਂ ਜ਼ਫਰਨਾਮੇ ਦੇ ਵਿੱਚ ਦਸ਼ਮੇਸ਼ ਪਿਤਾ ਨੇ ਵੀ ਆਖਿਆ ਕਿ ਫਿਰ ਨਹੀਂ ਘਬਰਾਉਣਾ ਚਾਹੀਦਾ, ਫਿਰ ਕਿਰਪਾਨ ਚੁੱਕ ਹੀ ਲੈਣੀ ਚਾਹੀਦੀ ਹੈ, ਫਿਰ ਨਹੀਂ ਪਿੱਛੇ ਹਟਣਾ ਚਾਹੀਦਾ। ਚੂੰ ਕਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਹੱਥ ਦੇ ਵਿੱਚ ਸ਼ਮਸ਼ੀਰ ਫੜ ਲੈਣੀ ਚਾਹੀਦੀ ਹੈ, ਸਤਿਗੁਰ ਕਹਿੰਦੇ। ਸੋ ਗੁਰੂ ਪਿਆਰਿਓ, ਇੱਕ ਉਹ ਡਰ ਹੈ ਨਾ ਸਾਡੇ ਮਾਤਾ ਪਿਤਾ ਦਾ ਡਰ, ਸਹਿਮ, ਉਹ ਵੀ ਸਾਡੇ ਜੀਵਨ ਦੇ ਵਿੱਚ ਚਾਹੀਦਾ। ਹੁਣ ਜੇ ਅਸੀਂ ਕਹੀਏ ਵੀ ਬਾਣੀ ਤਾਂ ਕਹਿੰਦੀ ਹੈ ਵੀ ਕਿਸੇ ਤੋਂ ਡਰਨਾ ਨਹੀਂ ਚਾਹੀਦਾ, ਹੁਣ ਬਾਪੂ ਤੋਂ ਥੋੜ੍ਹੀ ਡਰਨਾ, ਫਿਰ ਅਸੀਂ ਬੇਬੇ ਤੋਂ ਥੋੜ੍ਹੀ ਡਰਨਾ, ਉਹ ਡਰ ਦੀ ਇੱਥੇ ਗੱਲ ਨਹੀਂ ਕਹਿ ਰਹੇ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਕਿਹੜੇ ਡਰ ਦੀ ਕਹਿ ਰਹੇ ਨੇ? ਇੱਕ ਜ਼ੁਲਮ ਵਾਲੇ ਡਰ ਦੀ ਗੱਲ ਕਰ ਰਹੇ ਨੇ, ਇੱਕ ਪਾਪ ਵਾਲੇ ਡਰ ਦੀ ਗੱਲ ਕਰ ਰਹੇ ਨੇ। ਇਹ ਵੀ ਸਮਝਣਾ ਪੈਂਦਾ ਵਿਸ਼ਾ। ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਨੂੰ ਇਹੀ ਕਿਹਾ ਸੀ, ਖਾਲਸਾ ਜੀ, ਅੱਜ ਤੋਂ ਬਾਅਦ ਤੁਸੀਂ ਮੇਰਾ ਖਾਸ ਰੂਪ ਬਣ ਗਏ ਹੋ, ਅੱਜ ਤੋਂ ਬਾਅਦ ਤੁਸੀਂ ਸ਼ਸਤਰਧਾਰੀ ਹੋ ਗਏ ਹੋ।
ਸ਼ਸਤਰਧਾਰੀ ਹੋ ਕੇ ਕਿਸੇ ਨੂੰ ਡਰਾਉਣਾ ਨਹੀਂ। ਇਹ ਨਹੀਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ 7 ਫੁੱਟ ਦਾ ਬਰਛਾ ਦੇ ਦਿੱਤਾ, 2.5 ਫੁੱਟ ਦੀ ਸ੍ਰੀ ਸਾਹਿਬ ਦੇ ਦਿੱਤੀ ਸਾਨੂੰ, ਤੇ ਹੱਥ ਵਿੱਚ ਖੜ੍ਹ ਕੇ ਦੂਜਿਆਂ ਨੂੰ ਡਰਾਉਂਦੇ ਫਿਰੀਏ, ਇਹ ਵੀ ਨਹੀਂ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਨਾ ਕਿਸੇ ਨੂੰ ਡਰਾਉਣਾ, ਤੇ ਜੇ ਕੋਈ ਚੜ੍ਹ ਕੇ ਆ ਜਾਵੇ ਤੇ ਨਾ ਕਿਸੇ ਤੋਂ ਡਰਨਾ। ਸਤਿਗੁਰਾਂ ਨੇ ਸਾਨੂੰ ਸ਼ਸਤਰਧਾਰੀ ਬਣਾਇਆ ਸੀ ਕਿ ਚੜ੍ਹ ਕੇ ਕਿਸੇ ਤੇ ਜਾਣਾ ਨਹੀਂ, ਜਿਹੜਾ ਚੜ੍ਹ ਕੇ ਆ ਗਿਆ ਉਹਨੂੰ ਬਖਸ਼ਣਾ ਨਹੀਂ। ਚੱਲ ਕੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ। ਸੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਬੜਾ ਕਮਾਲ ਦਾ ਇਹ ਉਪਦੇਸ਼ ਸਾਨੂੰ ਬਖਸ਼ ਰਹੇ ਨੇ, ਕਿਰਪਾ ਕਰ ਰਹੇ ਨੇ। ਕਹਿੰਦੇ ਭੈ ਕਾਹੂ ਕੋ ਦੇਤ ਨਹਿ, ਜਿਹੜਾ ਭਾਈ ਕਿਸੇ ਨੂੰ ਭੈ ਨਹੀਂ ਦਿੰਦਾ, ਡਰਾਉਂਦਾ ਨਹੀਂ। ਨਹਿ ਭੈ ਮਾਨਤ ਆਨ, ਨਾ ਉਹ ਕਿਸੇ ਦਾ ਡਰਾਵੇ ਜਾਂ ਧਮਕੀਆਂ ਜਾਂ ਡਰ ਨੂੰ ਮੰਨਦਾ। ਕਹੋ ਨਾਨਕ ਸੁਨ ਰੇ ਮਨਾ, ਹੇ ਨਾਨਕ ਆਖ, ਗਿਆਨੀ ਤਾਹਿ ਬਖਾਨ। ਅਸਲ ਦੇ ਵਿੱਚ ਉਹ ਗਿਆਨੀ ਹੈ, ਆਤਮਿਕ ਜੀਵਨ ਦੀ ਸੂਝ ਵਾਲਾ ਹੈ। ਸੋ ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ। ਇਹ ਸ਼ਲੋਕ ਨੰਬਰ 16 ਸੀ, ਜਿਸ ਦੀ ਆਪ ਜੀ ਦੇ ਨਾਲ ਵਿਆਖਿਆ ਕੀਤੀ ਗਈ ਹੈ, ਵਿਚਾਰ ਕੀਤੀ ਗਈ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਰਹਿਮਤ ਕਰਨ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਹੁਣ 350 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਨਾ, ਸੰਗਤਾਂ ਨੇ ਹੁਣ ਤੋਂ ਹੀ ਸ਼ੁਰੂ ਕਰ ਦਿੱਤਾ ਸਤਿਗੁਰਾਂ ਦੀ ਬਾਣੀ, ਸਤਿਗੁਰਾਂ ਦਾ ਇਤਿਹਾਸ। ਗੁਰੂ ਪਿਆਰਿਓ, ਇਤਿਹਾਸ ਬੜਾ ਲੰਬਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਜਨਮ ਤੋਂ ਲੈ ਕੇ ਸ਼ਹਾਦਤ ਤੱਕ ਦਾ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਲੱਖੀ ਸ਼ਾਹ ਵਣਜਾਰਾ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪੁੱਤਰ, ਜਿਹਨੂੰ ਭਾਈ ਜੈਤਾ ਜੀ ਕਹਿੰਦੇ ਆ, ਬਾਬਾ ਜੀਵਨ ਸਿੰਘ। ਤੇ ਗੁਰੂ ਪਿਆਰਿਓ, ਉਹਨਾਂ ਦਾ ਵੀ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ। ਸੋ ਜਿਵੇਂ ਜਿਵੇਂ ਸਤਿਗੁਰੂ ਜੀ ਸਮਾਂ ਬਖਸ਼ਿਸ਼ ਕਰਦੇ ਨੇ, ਉਵੇਂ ਉਵੇਂ ਆਪ ਜੀ ਦੇ ਨਾਲ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।